ਮੈਮ ਕਹਿੰਦੀ, ਤੁਸੀਂ ਕੀ ਬਣਨਾ? ਮੈਂ ਕਿਹਾ ਸੀ ਮੈਮ, ਮਤਲਬ ਕਿ ਆਫੀਸਰ ਬਣਨਾ, ਵੱਡੀ ਮੈਡਮ ਬਣਨਾ, ICS officer ਬਣਨਾ ਆ। ਮੈਮ ਕਹਿੰਦੀ ਵੀ ਤੁਸੀਂ, ਮੈਂ ਤੁਹਾਡੇ ਵਾਸਤੇ ਨਾ ਸਰਕਾਰੀ ਗੱਡੀ ਭੇਜਾਂਗੀ, ਤੁਸੀਂ ਆਓਗੇ ਮੇਰੇ ਦਫ਼ਤਰ? ਮੈਂ ਕਿਹਾ, ਮੈਮ ਹਾਂਜੀ, thank you. Ma'am ਨੂੰ ਕੰਮ ਵੀ ਬਹੁਤ ਹੁੰਦਾ ਏ, ਮਤਲਬ ਕਿ ਜਿਵੇਂ ਮਤਲਬ ਕਿ ਮੈਮ ਸੇਵਾ ਕਰਦੇ ਨੇ ਸਮਾਜ ਦੀ, ਉਵੇਂ ਮੈਮ ਨੂੰ ਮਤਲਬ ਕਿ ਨਾ ਅਸੀਂ ਕਹਿੰਦੇ ਹਾਂ ਬਾਬਾ ਜੀ ਮੈਡਮ ਨੂੰ ਮਤਲਬ ਕਿ ਬਹੁਤ ਉਹ ਕਰਨ ਦੇਣ, ਬੜਾ ਕੁਛ ਦੇਣ ਤੇ ਮੈਮ ਸਮਾਜ ਦੀ ਸੇਵਾ ਕਰਕੇ ਬਹੁਤ ਵਧੀਆ ਕਰਦੇ ਨੇ।
ਕਿੰਨਾ ਕੁ ਵਧੀਆ ਲੱਗਿਆ ਮੈਡਮ ਨੂੰ ਮਿਲ ਕੇ?
ਸਾਨੂੰ ਬਹੁਤ ਵਧੀਆ ਲੱਗਿਆ ਸੀਗਾ। ਮਤਲਬ ਕਿ ਆਪਣੇ ਆਪ ਨੂੰ ਬਹੁਤ ਮਹਿਸੂਸ ਕਰ ਰਹੀ ਸੀ, ਮੈਂ ਡੀਸੀਪੀ ਮੈਮ ਨਾਲ ਮਿਲੀ ਹਾਂ ਤੇ ਮੈਂ ਆਪਣੇ ਪੇਰੈਂਟਸ ਨੂੰ ਵੀ ਮਿਲਾਇਆ ਹੈ।
ਇਹਨਾਂ ਨੇ ਮੈਡਮ ਨੂੰ ਆਪਣੇ ਮਨ ਦੀ ਜਿਹੜੀ ਗੱਲ ਹੈ, ਹੋਬੀਜ਼ ਦੱਸੀਆਂ ਮੈਡਮ ਨੂੰ, ਤਾਂ ਮੈਡਮ ਬਹੁਤ ਖੁਸ਼ ਹੋਈ ਇਹਦੀਆਂ ਗੱਲਾਂ ਸੁਣ ਕੇ ਤੇ ਫਿਰ ਮੈਡਮ ਨੇ ਇਹਨਾਂ ਨੂੰ ਇਨਵਾਈਟ ਕੀਤਾ। ਜਦ ਅਸੀਂ ਉੱਥੇ ਗਏ ਤਾਂ ਸਾਨੂੰ ਬੜੀ ਖੁਸ਼ੀ ਹੋਈ। ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ, ਮੈਂ ਐਨੇ ਜੋਗੀ ਹੈ ਨਹੀਂ ਸੀ, ਪਰ ਮੇਰੇ ਬੱਚਿਆਂ ਨੇ, ਮੇਰੇ ਮਾਲਕ ਨੇ ਮੈਨੂੰ ਇਸ ਤੱਕ ਪਹੁੰਚਾਇਆ।
ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆ ਕੇ ਛੋਟੇ ਜਿਹੇ ਬੱਚਿਆਂ ਨੂੰ ਆਪਣੇ ਕੋਲ ਬੁਲਾਉਣਾ, ਉਹਨਾਂ ਨੂੰ ਜਿਵੇਂ ਬੱਚਿਆਂ ਨੇ ਦੱਸਿਆ ਕਿ ਸਾਨੂੰ 2 ਘੰਟੇ ਲਈ ਜਾਂ 2 ਘੰਟੇ ਲਈ ਸਾਨੂੰ ਡੀਸੀ ਤੱਕ ਬਣਾ ਦਿੱਤਾ ਗਿਆ, ਆਪਣੀ ਚੇਅਰ ਤੇ ਬਿਠਾਇਆ ਗਿਆ। ਕਿਵੇਂ ਦੇਖਦੇ ਹੋ ਤੁਸੀਂ ਉਸ ਚੀਜ਼ ਨੂੰ, ਕਿਵੇਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਦੇਖਦੇ ਹਾਂ। ਦੇਖੋ, ਮੈਡਮ ਨੂੰ ਕੁਝ ਦਿਖਿਆ ਮੇਰੀਆਂ ਬੇਟੀਆਂ ਵਿੱਚ ਤਾਂ ਹੀ ਉਹਨਾਂ ਨੇ ਬੁਲਾਇਆ। ਮੈਡਮ ਕਹਿ ਰਹੇ ਸੀ ਬੱਚੇ ਉੱਥੇ ਹੋਰ ਵੀ ਸੀਗੇ ਕਾਫੀ ਸਾਰੇ, ਬਟ ਇਹਨਾਂ ਬੱਚੀਆਂ ਨੇ ਮੇਰੇ ਨਾਲ ਗੱਲ ਕੀਤੀ ਬਹੁਤ ਵਧੀਆ ਤਰੀਕੇ ਦੇ ਨਾਲ, ਮੈਨੂੰ ਆਪਣੇ ਦਿਲ ਦੀ ਗੱਲ ਦੱਸੀ। ਸਭ ਤੋਂ ਵੱਡੀ ਗੱਲ ਹੈ ਜਿਹੜੀ ਪਿੰਡ ਬਾਰੇ ਗੱਲ ਕੀਤੀ, ਨਹੀਂ ਤਾਂ ਕੋਈ ਕਿਸੇ ਨੇ ਨਹੀਂ ਕੀਤੀ ਅੱਜ ਤੱਕ, ਇਹਨਾਂ ਬੱਚੀਆਂ ਨੇ ਕਰਕੇ ਦਿਖਾਇਆ। ਜਦੋਂ ਮੈਡਮ ਦੀ ਚੇਅਰ ਤੇ ਮੇਰੀਆਂ ਬੇਟੀਆਂ ਬੈਠੀਆਂ ਤੇ ਉਸ ਟਾਈਮ ਮੈਨੂੰ ਬਹੁਤ ਵਧੀਆ ਫੀਲ ਹੋਇਆ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਨੰਨੀਆਂ ਪਰੀਆਂ ਨੂੰ ਮਿਲੀ ਉਡਾਨ। Deputy Commissioner Ludhiana madam Sakshi Sahni ਵੱਲੋਂ iaspire program ਤਹਿਤ ਪਿਛਲੇ ਦਿਨੀ ਜੇ ਗੱਲ ਕਰੀਏ ਤਾਂ Deputy Commissioner Ludhiana ਮੈਡਮ ਦੇ ਵੱਲੋਂ ਬੰਨ ਦਾ ਦੌਰਾ ਕੀਤਾ ਗਿਆ ਸੀਗਾ। ਬੰਨ ਦੇ ਆਲੇ ਦੁਆਲੇ ਜਿਹੜੇ ਪਿੰਡ ਪੈਂਦੇ ਨੇ, ਜੇ ਗੱਲ ਕਰੀਏ ਮਾਛੀਵਾੜਾ ਸਾਹਿਬ ਦੇ ਨੇੜੇ ਪੈਂਦੇ ਪਿੰਡ ਧੁੱਲੇਵਾਲ ਦੀ, ਤਾਂ ਉਸ ਜਗ੍ਹਾ ਦੇ ਉੱਤੇ ਮੈਡਮ Deputy Commissioner ਜਿਹੜੇ ਨੇ Sakshi Sawhney, ਉਹ ਪਹੁੰਚੇ ਸੀਗੇ, ਜਿੱਥੇ ਉਹਨਾਂ ਦੀ ਮੁਲਾਕਾਤ ਦੋ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਹੁੰਦੀ ਹੈ। ਉਹ ਬੱਚੀਆਂ ਦੇ ਨਾਲ ਕੀ ਗੱਲਬਾਤ ਹੁੰਦੀ ਹੈ, ਉਹ ਬੱਚੀਆਂ ਨੂੰ Deputy Commissioner Sakshi Sahni ਜਿਹੜੇ ਮੈਡਮ ਨੇ, ਉਹ ਆਪਣੇ ਦਫ਼ਤਰ ਦੇ ਵਿੱਚ, Deputy Commissioner ਦਫ਼ਤਰ ਲੁਧਿਆਣਾ ਦੇ ਵਿੱਚ ਬੁਲਾਉਂਦੇ ਨੇ ਤੇ ਆਪਣੀ ਕੁਰਸੀ ਦੇ ਉੱਤੇ ਉਹਨਾਂ ਦੋਨੇ ਛੋਟੀਆਂ-ਛੋਟੀਆਂ ਬੱਚੀਆਂ ਨੂੰ ਤੇ ਦੋਨੇ ਸਕੀਆਂ ਭੈਣਾਂ ਨੂੰ ਬਿਠਾਉਂਦੇ ਨੇ ਤੇ ਉਹਨਾਂ ਦਾ ਮਾਣ ਸਤਿਕਾਰ ਕਰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਉਹ ਛੋਟੀਆਂ-ਛੋਟੀਆਂ ਦੋਨੋਂ ਬੱਚੀਆਂ ਤੁਸੀਂ ਫਰੇਮ ਦੇ ਵਿੱਚ ਸਾਡੇ ਨਾਲ ਟੀਵੀ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ, ਗੱਲਬਾਤ ਕਰ ਲੈਂਦੇ ਆ। ਉਹ ਬੱਚੀਆਂ ਸਾਡੇ ਨਾਲ ਮੌਜੂਦ ਨੇ। ਬੱਚੇ, ਕੀ ਨਾਮ ਹੈ ਤੁਹਾਡਾ?
ਸਾਡਾ ਗੁਰਲੀਨ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਸੀਂ 5th class ਵਿੱਚ ਹਾਂ ਤੇ ਹਰਜਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਚੜੋਦੀ ਰਾਹੋਂ ਰੋਡ ਤੇ।
ਬੱਚੇ, ਜੇ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ Deputy Commissioner ਮੈਡਮ ਆਏ ਸੀਗੇ ਪਿਛਲੇ ਦਿਨਾਂ ਦੇ ਵਿੱਚ, Sakshi Sawhney?
ਹਾਂਜੀ, ਆਏ ਸੀਗੇ।
ਉਰੇ ਆ ਕੇ ਉਹਨਾਂ ਦੇ ਨਾਲ ਤੁਹਾਡੀ ਕੀ ਮੁਲਾਕਾਤ ਹੋਈ, ਕਿਵੇਂ ਗੱਲਬਾਤ ਹੋਈ ਸਾਰੀ, ਕਿੱਥੇ ਆਏ ਸੀ ਉਹ?
ਸਾਡੇ ਬੰਨ ਤੇ ਮੇਲਾ ਸੀਗਾ 30 ਤਰੀਕ ਨੂੰ, ਥੱਲੇ ਪੀਰਾਂ ਜਗ੍ਹਾ ਬਣੀ ਹੋਈ, ਉੱਥੇ ਅਸੀਂ ਬੈਠੇ ਸੀ। ਉੱਥੇ ਛਬੀਲ ਵੀ ਲੱਗੀ ਹੋਈ ਸੀ ਉੱਤੇ ਬੰਨ ਦੇ। ਉੱਥੇ ਇੱਕ ਕਮਰਾ ਬਣਿਆ ਸੀ, ਮੈਮ ਉੱਥੇ ਬਹਿ ਗਏ, ਅਸੀਂ ਕੋਲ ਚਲੇ ਗਏ। ਉੱਥੇ ਇੱਕ ਪੁਲਿਸ ਅੰਕਲ ਵੀ ਸੀਗੇ। ਉੱਥੇ ਪੁਲਿਸ ਅੰਕਲ ਨਾ ਆ ਕੇ ਮਤਲਬ ਕਿ ਕਹਿੰਦੇ ਸਾਨੂੰ ਗੁੜੀਆ ਹੈ ਸ਼ਰਮਾ ਰਹੀ, ਇਹਨਾਂ ਨੂੰ ਅੱਗੇ ਕਰੋ। ਅਸੀਂ ਅੱਗੇ ਹੋ ਗਏ ਤੇ ਨਾ ਮੈਮ ਕਹਿੰਦੇ ਕਿ ਬਈ ਨਾ ਅਸੀਂ ਮੈਮ ਦੇ ਅੱਗੇ ਹੋ ਗਏ। ਮੈਮ ਕਹਿੰਦੇ ਤੁਹਾਡਾ ਨਾਮ ਕੀ ਆ? ਮੈਂ ਕਿਹਾ ਸਾਡਾ ਨਾਮ ਮੈਮ ਗੁਰਲੀਨ ਕੌਰ ਆ। ਮੈਮ ਕਹਿੰਦੇ ਤੁਸੀਂ ਮਤਲਬ ਕਿਹੜੇ ਸਕੂਲ 'ਚ ਪੜ੍ਹਦੇ ਹੋ? Harjas Public Senior Secondary School Chadodi ਪੜ੍ਹਦੇ ਆ। ਮੈਮ ਕਹਿੰਦੀ ਮੈਮ ਦਾ ਨਾਮ ਕੀ ਹੈ? ਮੈਂ ਕਿਹਾ ਅਸੀਂ ਜਸਵਿੰਦਰ ਕੌਰ ਆ ਨਾਮ ਮੈਮ ਦਾ। ਮੈਮ ਕਹਿੰਦੀ ਤੁਸੀਂ ਕੀ ਬਣਨਾ? ਮੈਂ ਕਿਹਾ ਅਸੀਂ ਮੈਮ ਮਤਲਬ ਕਿ ਆਫੀਸਰ ਬਣਨਾ, ਵੱਡੀ ਮੈਡਮ ਬਣਨਾ, ICS officer ਬਣਨਾ ਆ। ਮੈਮ ਕਹਿੰਦੇ ਕਿ ਵੀ ਮੈਮ ਜਦੋਂ ਆਪਣੇ ਚੱਲੇ ਸੀ ਆਪਣੇ ਦਫ਼ਤਰ ਵਾਪਸ, ਮੈਂ ਮੈਮ ਕੋਲ ਚਲੀ ਗਈ। ਮੈਂ ਕਿਹਾ ਮੈਮ ਤੁਹਾਡਾ ਨਾਮ ਕੀ ਆ? ਮੈਮ ਕਹਿੰਦੀ ਸਾਡਾ ਨਾਮ ਮੋਨਿਕਾ ਆ। ਮੈਂ ਕਿਹਾ ਮੈਮ ਤੁਸੀਂ ਵੱਡੇ ਅਫਸਰ ਹੋ। ਉਹ ਮੈਮ ਦੇ ਨਾਲ ਇੱਕ ਪੁਲਿਸ ਅੰਕਲ ਵੀ ਸੀਗਾ, ਉਹ ਕਹਿੰਦੇ ਵੀ ਮੈਮ ਸੇਵਾਦਾਰ ਨੇ ਨਾ, ਸੇਵਾ ਕਰਦੇ ਨੇ। ਮੈਂ ਕਿਹਾ ਮੈਮ ਓਕੇ ਮੈਮ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਮੈਮ ਕਹਿੰਦੇ ਹਾਂਜੀ ਠੀਕ ਆ, ਓਕੇ thank you. ਮੈਂ ਕਿਹਾ ਮੈਮ ਕਹਿੰਦੀ ਵੀ ਤੁਸੀਂ ਮੈਂ ਤੁਹਾਡੇ ਵਾਸਤੇ ਨਾ ਸਰਕਾਰੀ ਗੱਡੀ ਭੇਜਾਂਗੀ, ਤੁਸੀਂ ਆਓਗੇ ਮੇਰੇ ਦਫ਼ਤਰ? ਮੈਂ ਕਿਹਾ ਮੈਮ ਹਾਂਜੀ thank you.
ਫਿਰ ਤੁਸੀਂ ਉਹਨਾਂ ਦੇ ਦਫ਼ਤਰ ਗਏ ਸੀਗੇ?
ਹਾਂਜੀ ਗਏ ਸੀਗੇ।
ਤੇ ਉੱਥੇ ਜਾ ਕੇ ਕਿਵੇਂ ਜਦੋਂ ਉੱਥੇ ਦਫ਼ਤਰ ਪਹੁੰਚੇ ਉਹਨਾਂ ਦੇ, ਸਟਾਰਟਿੰਗ ਕਿੱਦਾਂ ਹੋਈ ਸਾਰੀ ਉਹਨਾਂ ਦੇ ਦਫ਼ਤਰ ਦੇ ਵਿੱਚ ਜਦੋਂ ਤੁਸੀਂ ਪਹੁੰਚੇ?
ਅਸੀਂ ਮੈਮ ਦੇ ਦਫ਼ਤਰ 'ਚ ਗਏ, ਅਸੀਂ ਮੇ ਆਈ ਕਮਿੰਗ ਪੁੱਛਿਆ, ਮੈਮ ਕਹਿੰਦੀ ਮੇ ਆਈ ਕਮਿੰਗ, ਆ ਜਾਓ। ਅਸੀਂ ਮੈਮ ਨੂੰ ਫਿਰ ਗੁੱਡ ਆਫਟਰਨੂਨ ਬੁਲਾਇਆ, ਮੈਮ ਕਹਿੰਦੀ ਗੁੱਡ ਆਫਟਰਨੂਨ। ਫਿਰ ਅਸੀਂ ਮੈਮ ਨਾਲ ਮਿਲੇ, ਮੈਂ ਜੱਫੀਆਂ ਪਾਈਆਂ। ਫਿਰ ਮੈਮ ਨੇ ਅਸੀਂ ਗਿਫਟ ਦਿੱਤੇ ਮੈਮ ਨੂੰ, ਮੈਮ ਕਹਿੰਦੀ ਬਵੋ। ਫਿਰ ਮੈਮ ਨੇ ਪਾਣੀ ਮੰਗਾਇਆ, ਫਿਰ ਮੈਮ ਨੇ ਚਾय ਮੰਗਾਈ, ਟੀ ਮੰਗਾਈ। ਫਿਰ ਮੈਮ ਕਹਿੰਦੀ ਤੁਸੀਂ ਮੇਰੇ ਪੇਰੈਂਟਸ ਨੂੰ ਕਹਿੰਦੀ, ਮੰਮਾ ਪਾਪਾ ਨੂੰ, ਬਈ ਨਾ ਇੱਕ ਮਤਲਬ ਕਿ ਨਾ ਬੇਟੀਆਂ ਮੇਰੇ ਕੋਲ ਆਈਆਂ ਸੀਗੀਆਂ ਭੱਜੀਆਂ ਭੱਜੀਆਂ ਤੇ ਕਹਿੰਦੀ ਆ ਕਿ ਬਈ ਨਾ ਮੈਮ ਤੁਸੀਂ ਵੱਡੇ ਅਫਸਰ ਹੋ, ਵੱਡੇ ਅਫਸਰ ਹੋ, ਬਈ ਤੁਹਾਡਾ ਨਾਮ ਕੀ ਆ? ਮੈਂ ਕਿਹਾ ਮੈਮ ਮੇਰਾ ਨਾਮ ਮੋਨਿਕਾ। ਮੈਂ ਇਹ ਸਵਾਲ ਦਿੱਤੇ ਤੇ ਮੈਮ ਨੇ ਸਾਨੂੰ ਚੋਕਲੇਟਾਂ ਦਿੱਤੀਆਂ। ਅਸੀਂ ਮੈਮ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਮੈਮ, thank you.
ਨਹੀਂ, ਉੱਥੇ ਜਾ ਕੇ ਫਿਰ ਉਹਨਾਂ ਨੇ ਆਪਣੀ ਚੇਅਰ ਤੇ ਵੀ ਬਿਠਾਇਆ ਤੁਹਾਨੂੰ ਨਾਲ ਕਿਵੇਂ?
ਹਾਂਜੀ ਬਿਠਾਇਆ ਸੀਗਾ।
ਹਾਂ, ਉਹ ਆਪ ਉੱਠ ਗਏ ਸੀ ਚੇਅਰ ਤੋਂ ਫਿਰ?
ਹਾਂਜੀ, ਅਸੀਂ ਮੈਮ ਨੂੰ ਕਿਹਾ ਮੈਮ ਤੁਸੀਂ ਬਹਿ ਜਾਓ, ਮੈਮ ਕਹਿੰਦੀ ਕੋਈ ਨਾ।
ਹਾਂ, ਫਿਰ ਕਿਸ ਤਰ੍ਹਾਂ ਦਾ ਮਹਿਸੂਸ ਕਿਸ ਤਰ੍ਹਾਂ ਦਾ ਹੋਇਆ ਸੀ ਉਦੋਂ ਜਦੋਂ ਬੈਠੇ ਚੇਅਰ?
ਸਾਨੂੰ ਬਹੁਤ ਵਧੀਆ ਮਹਿਸੂਸ ਹੋਇਆ। ਸਾਨੂੰ ਇਹ ਵੀ ਲੱਗਿਆ ਸੀ ਕਿ ਮੇਰੇ ਪੇਰੈਂਟਸ ਨਾਲ ਅਸੀਂ ਆਹ ਨਾਮ ਰੋਸ਼ਨ ਕਰਤਾ ਹੈ। ਮੇਰੇ ਪੇਰੈਂਟਸ ਵੀ ਬਹੁਤ ਉਦੋਂ ਖੁਸ਼ ਸੀਗੇ। ਮੇਰੀ ਬੇਟੀ ਨੇ ਸਾਨੂੰ ਤਹਿਸੀਲਦਾਰ ਨਾਲ ਮਤਲਬ ਤਹਿਸੀਲਦਾਰ, ਪਟਵਾਰੀ ਤੇ ਉਹਨਾਂ ਮਿਲਾਤਾ DCP madam ਨਾਲ, ਨਹੀਂ ਤਾਂ ਅੱਗੇ ਅਸੀਂ ਮਿਲਣਾ ਨਹੀਂ ਸੀਗਾ।
ਹਾਂ, ਫਿਰ ਉੱਥੇ ਜਾ ਕੇ ਮੈਡਮ ਦੇ ਨਾਲ ਕੋਈ ਕੰਮਕਾਰ ਵੀ ਕੀਤਾ ਆਫਿਸ ਦੇ ਵਿੱਚ ਬਹਿ ਕੇ? ਉਹਨਾਂ ਨੇ ਕੁਝ ਦਿਖਾਇਆ ਤੁਹਾਨੂੰ, ਫਾਈਲਿੰਗ ਵਗੈਰਾ ਕੁਝ, ਫਾਈਲ ਫੂਲ?
ਮੈਮ ਨੇ ਫਾਈਲ ਤੇ ਸਾਡੇ ਸਾਈਨ ਕਰਵਾਏ ਸੀਗੇ। ਮੈਮ ਨੇ ਫਿਰ ਕੰਮ ਸਾਨੂੰ ਦੱਸਿਆ ਸੀ ਇਹ ਕਰਨਾ ਇਹ ਨਹੀਂ। ਫਿਰ ਮੈਮ ਨੇ ਕੀ ਕਹਿੰਦੇ ਸਾਨੂੰ ਨਾ ਮਤਲਬ ਕਿ ਇੱਕ ਹਾਫ ਦਿਨ ਲਈ ਸਾਨੂੰ ਡੀਸੀ ਬਣਾਇਆ ਸੀ, ਮੇਰੀ ਦੋਨੇ ਭੈਣਾਂ ਨੂੰ, ਮੇਰੇ ਸਿਸਟਰ ਨੂੰ ਤੇ ਮੈਨੂੰ।
ਹਾਂ, ਕਿੰਨੇ ਸਮੇਂ ਦੇ ਲਈ ਤੁਸੀਂ ਉੱਥੇ ਦਫ਼ਤਰ ਦੇ ਵਿੱਚ ਰਹੇ ਉੱਥੇ ਉਸ ਦਿਨ?
ਅਸੀਂ 2 ਘੰਟੇ ਵਾਸਤੇ ਲਈ।
2 ਘੰਟੇ ਵਾਸਤੇ।
ਹਾਂਜੀ।
ਮੈਡਮ ਨਾਲ ਰਹੇ ਤੁਹਾਡੇ?
ਹਾਂਜੀ, ਸਾਡੇ ਮੈਮ ਨਾਲ ਕੁਰਸੀ ਤੇ ਬੈਠੇ ਸੀਗੇ।
ਹਾਂ, ਮੈਮ ਦੇ ਕੋਲ ਲੋਕ ਆਉਂਦੇ ਸੀ ਆਪਣੇ ਸਵਾਲ ਲੈ ਕੇ, ਕੋਈ ਨਾ ਕੋਈ ਗੱਲਬਾਤ ਕਰਨ ਦੇ ਲਈ, ਕੋਈ ਕੰਮ ਕਰਵਾਉਣ ਦੇ ਲਈ ਆਫਿਸ?
ਹਾਂਜੀ, ਆਉਂਦੇ ਸੀ ਤੇ ਉਹਨਾਂ ਦਾ ਸਟਾਫ ਵੀ ਕਿੰਨਾ ਹੀ ਬੈਠਾ ਸੀਗਾ।
ਹਾਂ ਹਾਂ, ਮੈਮ ਦਾ ਨੇਚਰ ਕਿਵੇਂ ਦਾ ਲੱਗਿਆ ਤੁਹਾਨੂੰ?
ਮੈਮ ਦਾ ਨੇਚਰ ਬਹੁਤ ਵਧੀਆ ਸੀਗਾ। ਅਸੀਂ ਤੇ ਮੈਮ ਨੂੰ ਬਹੁਤ ਮੈਮ ਬਿਊਟੀਫੁਲ ਲੱਗਿਆ ਤਾਂ ਮੈਮ ਦਾ ਦਫ਼ਤਰ ਵੀ ਬਹੁਤ ਸੋਹਣਾ ਸੀਗਾ।
ਕਿ ਹੋਰ ਕਿਹੜੀ ਕਿਹੜੀ ਗੱਲਬਾਤ ਹੋਈ ਉੱਥੇ ਤੁਹਾਡੀ ਮੈਡਮ ਦੇ ਨਾਲ?
ਮੈਮ ਕਹਿੰਦੇ ਵੀ ਤੁਸੀਂ ਫਿਰ ਕੀ ਬਣਨਾ ਚਾਹੁੰਦੇ, ਇੱਕ ਵਾਰੀ ਹੋਰ ਪੁੱਛਿਆ। ਮੈਂ ਕਿਹਾ ਮੈਮ, ਅਸੀਂ ਨਾ ਵੱਡੇ ਅਫਸਰ ਬਣਨਾ ਚਾਹੁੰਦੇ, ਸਮਾਜ ਦੀ ਸੇਵਾ ਕਰਨਾ ਚਾਹੁੰਦੇ, ਜਿਹੜੇ ਬੱਚੇ ਗਲਤ ਰਾਹ 'ਤੇ ਨੇ ਉਹਨਾਂ ਨੂੰ ਸਹੀ ਰਾਹ 'ਤੇ ਲਿਆਉਣਾ ਚਾਹੁੰਦੇ ਹਾਂ।
ਹਾਂ, ਫਿਰ ਮੈਮ ਨੇ ਕੀ ਕਿਹਾ ਤੁਹਾਨੂੰ ਅੱਗੋਂ?
ਮੈਮ ਕਹਿੰਦੇ ਤੁਸੀਂ ਬਹੁਤ ਵਧੀਆ ਸੋਚ ਆ, ਬੱਚੀ ਛੋਟੀ ਤੇ ਐਡੀ ਵੱਡੀ ਸੋਚ ਆ।
ਹਾਂ, ਤੁਹਾਨੂੰ ਇਹ ਗੱਲਾਂ ਕੌਣ ਸਿਖਾਉਂਦਾ ਬੱਚੇ ਇੰਨੀਆਂ? ਤੁਹਾਡੀ ਉਮਰ ਬੜੀ ਛੋਟੀ ਆ ਅਜੇ।
ਸਾਡੀ ਮੰਮਾ ਸਾਨੂੰ ਬਹੁਤ ਉਹ ਕਰਦੇ ਨੇ, ਮਤਲਬ ਕਿ ਆਪਣੇ ਵੱਲੋਂ ਬਹੁਤ ਉਹ ਕਰਦੇ ਨੇ, ਸਪੋਰਟ ਕਰਦੇ ਨੇ।
ਹਾਂ,
ਮੇਰੇ ਪੇਰੈਂਟਸ ਵੀ ਬਹੁਤ ਸਪੋਰਟ ਕਰਦੇ ਨੇ ਤੇ ਮੰਮਾ ਕਹਿੰਦੇ ਜਿੰਨਾ ਹੋ ਸਕਦਾ ਪੜ੍ਹਾਈ ਵਿੱਚ ਧਿਆਨ ਦੇਵੋ ਤੇ ਮਤਲਬ ਕਿ ਅੱਗੇ ਪੜ੍ਹਾਈ ਦੀ ਜੀ ਵੈਲਿਊ ਏ, ਮਤਲਬ ਕਿ ਪਿੰਡਾਂ ਵਿੱਚ ਮਤਲਬ ਗੋਹਾ ਗੋਹਾ ਸੱਟਣਾ, ਇਸ ਲਈ ਮਨ ਲਾ ਕੇ ਪੜ੍ਹਾਈ ਕਰੋ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਉਹ ਮੈਡਮ ਨੇ ਉੱਥੇ ਬੈਠੇ ਸੀਗੇ ਦਫ਼ਤਰ, ਜਿਨ੍ਹਾਂ ਦੇ ਦਫ਼ਤਰ ਤੁਸੀਂ ਗਏ ਸੀ, ਉਹਨੇ ਕੀ ਕੰਮ ਕਰਨੇ ਹੁੰਦੇ ਨੇ, ਕਿੰਨਾ ਕੁ ਉਹਨਾਂ ਦੇ ਸਿਰ ਦੇ ਉੱਤੇ ਭਾਰ ਹੁੰਦਾ ਹੈ, ਕਿੰਨੇ ਕੁ ਲੋਕਾਂ ਦੇ ਉਹਨਾਂ ਨੇ ਸਵਾਲਾਂ ਦੇ ਜਵਾਬ ਦੇਣੇ ਹੁੰਦੇ ਨੇ, ਤੁਹਾਨੂੰ ਪਤਾ ਇਹ ਚੀਜ਼ ਦਾ ਕਿੰਨੇ ਉਹਨਾਂ ਦੇ ਸਿਰ ਦੇ ਉੱਤੇ ਬਰਡਨ ਕਿੰਨਾ ਹੁੰਦਾ?
ਹਾਂਜੀ। ਉਹਨਾਂ ਦਾ ਵਜਨ ਬਹੁਤ ਵਧਾਉਣ ਮਤਲਬ ਕਿ ਉਹ ਹੁੰਦਾ ਵੇ ਜ਼ਿਆਦਾ ਤੇ ਮੈਮ ਨੂੰ ਕੰਮ ਵੀ ਬਹੁਤ ਹੁੰਦਾ ਏ, ਮਤਲਬ ਕਿ ਜਿਵੇਂ ਮਤਲਬ ਕਿ ਮੈਮ ਸੇਵਾ ਕਰਦੇ ਨੇ ਸਮਾਜ ਦੀ, ਉਵੇਂ ਮੈਮ ਨੂੰ ਮਤਲਬ ਕਿ ਨਾ ਅਸੀਂ ਕਹਿੰਦੇ ਹਾਂ ਬਾਬਾ ਜੀ ਮੈਡਮ ਨੂੰ ਮਤਲਬ ਕਿ ਬਹੁਤ ਉਹ ਕਰਨ ਦੇਣ, ਬੜਾ ਕੁਛ ਦੇਣ ਤੇ ਮੈਮ ਸਮਾਜ ਦੀ ਸੇਵਾ ਕਰਕੇ ਬਹੁਤ ਵਧੀਆ ਕਰਦੇ ਨੇ।
ਹਾਂ ਹਾਂ ਹੂੰ ਜਿਵੇਂ ਮੈਡਮ ਵੱਡੇ ਅਫਸਰ ਸੀਗੇ, ਤੁਹਾਨੂੰ ਡਰ ਨਹੀਂ ਲੱਗਿਆ ਮੈਡਮ ਦੇ ਸਾਹਮਣੇ ਗੱਲ ਕਰਦੇ ਹੋਏ? ਇੰਨੀਆਂ ਗੱਲਾਂ ਤੁਸੀਂ ਮੈਡਮ ਦੇ ਨਾਲ ਕੀਤੀਆਂ, ਤੁਸੀਂ ਤਾਂ ਜੇ ਬਹੁਤ ਛੋਟੇ ਹੋ ਮੈਡਮ ਦੇ ਸਾਹਮਣੇ।
ਨਹੀਂ, ਡਰ ਨਹੀਂ ਲੱਗਿਆ ਹੈਗਾ।
ਡਰ ਨਹੀਂ ਲੱਗਿਆ?
ਨਹੀਂ।
ਤੁਹਾਡੀ ਸਿਸਟਰ ਵੀ ਨਾਲ ਗਈ ਸੀ ਤੁਹਾਡੇ?
ਹਾਂਜੀ, ਸਾਡੀ ਸਿਸਟਰ ਵੀ ਗਈ ਸੀ, ਕੋਮਲਦੀਪ ਕੌਰ, ਕਲਾਸ ਥਰਡ।
ਹਾਂ, ਤੇ ਹੋਰ ਤੁਸੀਂ ਉੱਥੇ ਮੈਡਮ ਨੂੰ ਜਿਹੜਾ ਮੈਡਮ ਨੇ ਕੀ ਕੀ ਦਿੱਤਾ ਤੁਹਾਨੂੰ ਉੱਥੋਂ ਫਿਰ ਨਾਲ?
ਉੱਥੋਂ ਸਾਨੂੰ ਬੈਗਸ ਦਿੱਤੇ ਸੀ, ਚੋਕਲੇਟ ਦਿੱਤੀ ਸੀਗੀ ਤੇ ਬੈਗਸ, ਚੋਕਲੇਟ ਸਾਨੂੰ ਮਤਲਬ ਕਿ ਉਹ ਵੀ ਦਿੱਤੇ ਸੀ, ਕੀ ਕਹਿੰਦੇ ਨੇ, ਸਰਟੀਫਿਕੇਟ ਦਿੱਤੇ ਸੀਗੇ ਤੇ ਕਲਰ ਦਿੱਤੇ ਸੀਗੇ, ਇਹ ਦਿੱਤੇ ਸੀ ਗਿਫਟ।
ਹਾਂ ਹਾਂ, ਇਹ ਦਿੱਤੇ ਸੀ। ਕਿੰਨਾ ਕੁ ਵਧੀਆ ਲੱਗਿਆ ਮੈਡਮ ਨੂੰ ਮਿਲ ਕੇ?
ਸਾਨੂੰ ਬਹੁਤ ਵਧੀਆ ਲੱਗਿਆ ਸੀਗਾ।
ਹਾਂ
ਮਤਲਬ ਕਿ ਆਪਣੇ ਆਪ ਨੂੰ ਬਹੁਤ ਮਹਿਸੂਸ ਕਰ ਰਹੀ ਸੀ, ਮੈਂ ਡੀਸੀਪੀ ਮੈਮ ਨਾਲ ਮਿਲੀ ਹਾਂ ਤੇ ਮੈਂ ਆਪਣੇ ਪੇਰੈਂਟਸ ਨੂੰ ਵੀ ਮਿਲਾਇਆ ਹੈ।
ਹਾਂ, ਤੇ ਪਹਿਲਾਂ ਕਦੇ ਮਿਲੇ ਸੀ ਤੁਹਾਡੇ ਪੇਰੈਂਟਸ ਡੀਸੀ ਮੈਮ ਨੂੰ ਜਾਂ ਕਦੇ ਏਦਾਂ ਕਦੇ?
ਨਹੀਂ, ਅੱਜ ਪਹਿਲੀ ਵਾਰ ਮਿਲੇ। ਮੇਰੇ ਪੇਰੈਂਟਸ ਨੂੰ ਵੀ ਬਹੁਤ ਮਹਿਸੂਸ ਹੋਇਆ, ਮੇਰੀ ਕੁੜੀ ਨੇ ਸਾਨੂੰ ਮਿਲਾਇਆ ਹੈ।
ਹਾਂ
ਮੈਂ ਡੀਸੀਪੀ ਮੈਮ ਨੂੰ, ਨਹੀਂ ਤੇ ਅੱਗੇ ਅਸੀਂ ਨਹੀਂ ਮਿਲਣਾ ਸੀਗਾ।
ਹਾਂ, ਤੇ ਉੱਥੇ ਜੇ ਗੱਲ ਕਰੀਏ ਹੋਰ ਬੜੇ ਅਫਸਰ ਹੋਣੇ ਆ ਵੱਡੇ ਵੱਡੇ ਹਨਾ, ਪੁਲਿਸ ਵਾਲੇ ਵੀ ਸੀਗੇ ਨਾਲ ਉੱਥੇ ਦਫ਼ਤਰ ਦੇ ਵਿੱਚ?
ਹਾਂਜੀ, ਪੁਲਿਸ ਅੰਕਲ ਵੀ ਸੀਗੇ, ਉਹ ਮੈਮ ਦੇ ਗੇਟ ਦੇ ਬਾਹਰ ਖੜੇ ਸੀ, ਅੱਗੇ ਅੰਦਰ ਸਕਰੀਨ ਵੀ ਲਾਈ ਹੋਈ ਸੀ, ਮੀਟਿੰਗ ਵਾਲਾ ਟੇਬਲ ਸੀਗਾ ਤੇ ਮੈਮ ਦਾ ਬਹੁਤ ਆਫਿਸ ਵੱਡਾ ਸੀਗਾ, ਬਹੁਤ ਸੋਹਣਾ ਸੀਗਾ।
ਹਾਂ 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 ਹਾਂ, ਫਿਰ ਵੱਡੇ ਹੋ ਕੇ ਹੁਣ ਤੁਸੀਂ ਕੀ ਡੀਸੀ ਬਣਨਾ?
ਹਾਂਜੀ, ਅਸੀਂ IAS officer ਬਣਨਾ ਹੈ।
IAS officer ਬਣਨਾ।
ਹਾਂਜੀ, ਸੇ ਸਮਾਜ ਦੀ ਸੇਵਾ ਕਰਾਂਗੇ, ਜਿਹੜੇ ਬੱਚੇ ਗਲਤ ਰਾਹ 'ਤੇ ਉਹਨਾਂ ਨੂੰ ਸਹੀ ਰਾਹ 'ਤੇ ਲਿਆਵਾਂਗੇ।
ਹਾਂ ਹਾਂ ਹਾਂ, ਤੇ ਤੁਸੀਂ ਪੜ੍ਹਾਈ ਕਰਦੇ ਹੋ, ਹੈ ਨਾ? ਕਿਹੜਾ ਸਬਜੈਕਟ ਕਿਹੜਾ ਫੇਵਰੇਟ ਹੈ ਤੁਹਾਡਾ?
ਸਾਡਾ ਪੰਜਾਬੀ ਆ। ਜਦੋਂ ਫ੍ਰੀ ਟਾਈਮ ਹੋਇਆ ਅਸੀਂ ਬੁੱਕ ਪੜ੍ਹ ਲੈਂਦੇ ਹਾਂ, ਕੁਝ ਆਪਣੇ ਤੋਂ ਯਾਦ ਕਰਕੇ ਟੈਸਟ ਲੈ ਲੈਂਦੇ, ਮੰਮਾ ਨੂੰ ਦੇ ਦਿੰਦੇ ਹਾਂ ਅਤੇ ਸਕੂਲ ਦਾ ਕੰਮ ਸਕੂਲੋਂ ਆ ਕੇ ਕਰ ਲਿਆ, ਫਿਰ ਟਿਊਸ਼ਨ ਚਲ ਜਾਈਦਾ, ਟਿਊਸ਼ਨ 'ਤੇ ਆਪਣਾ ਅਲੱਗ ਕੰਮ ਕਰੀਦਾ ਆ। ਅਤੇ ਫਿਰ ਘਰ ਆ ਕੇ ਮਤਲਬ ਕਿ ਮੈਂ ਡਰਾਇੰਗ ਕਰ ਲੈਣੀ ਕਈ ਕਈ ਵਾਰ। ਮੇਰੀ ਡਰਾਇੰਗ ਵੀ ਬਹੁਤ ਸੋਹਣੀ ਆ।
ਹਾਂ, ਡਰਾਇੰਗ ਦੇ ਵਿੱਚ ਕੀ ਬਣਾਉਂਦੇ ਹੁੰਦੇ ਹੋ?
ਅਸੀਂ ਫੇਸ ਬਣਾ ਲਈਦਾ, ਗੁੱਡੀਆਂ ਬਣਾ ਲਈਦੀਆਂ ਨੇ, ਪਰਸ ਪੁਰਸ, ਮਛਲੀਆਂ, ਕਿੰਨਾ ਹੀ ਕੁਝ ਬਣਾ ਲਈਦਾ।
ਹਾਂ ਹਾਂ, ਖੇਡਦੇ ਵੀ ਹੁੰਦੇ ਹੋ?
ਹਾਂਜੀ, ਅਸੀਂ ਗੁੱਡੀਆਂ ਨਾਲ ਖੇਡਦੇ ਹੁੰਦੇ ਹਾਂ, ਪਰ ਹੁਣ ਸ਼ਾਇਦ ਤਾਂ ਪੜ੍ਹਾਈ 'ਚ ਧਿਆਨ ਦੇਣਾ, ਬੋਰਡ ਦੀ ਕਲਾਸ ਹੈ।
ਹਾਂ, ਵੱਡੀ ਕਲਾਸ ਆ।
ਹਾਂਜੀ।
ਤੇ ਮੰਮੀ ਗਏ ਸੀਗੇ ਨਾਲ, ਪਾਪਾ ਵੀ ਗਏ ਸੀਗੇ ਉੱਥੇ ਜਦੋਂ ਡੀਸੀ ਮੈਮ ਕੋਲ ਗਏ ਸੀ?
ਹਾਂਜੀ, ਮੰਮਾ ਪਾਪਾ ਗਏ ਸੀ, ਬ੍ਰਦਰ, ਸਿਸਟਰ ਅਤੇ ਮੈਂ ਗਈ ਸੀਗੀ।
ਹਾਂ, ਛੱਡ ਕੇ ਵੀ ਆਏ ਸੀਗੇ, ਗਏ ਤੁਹਾਨੂੰ ਵਾਪਿਸ ਫਿਰ ਉਹ ਉੱਥੋਂ ਦਫ਼ਤਰ?
ਹਾਂਜੀ, ਹਾਂਜੀ, ਲੈ ਕੇ ਵੀ ਗਏ ਸੀ ਅਤੇ ਛੱਡ ਕੇ ਵੀ ਗਏ ਸੀਗੇ।
ਹਾਂ
ਅਤੇ ਮੈਮ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਮੈਮ ਨੇ ਸਾਨੂੰ ਬੁਲਾਇਆ, ਇਨਵਾਈਟ ਕੀਤਾ।
ਹਾਂ
ਮੈਂ ਵੀ ਮੈਮ ਨੂੰ ਬਹੁਤ ਮਿਸ ਕਰਦੀ ਹਾਂ ਕਿ ਮੈਮ ਨੇ ਸਾਨੂੰ ਬੁਲਾਇਆ, ਮੈਂ ਮੈਮ ਦਾ ਬਹੁਤ ਧੰਨਵਾਦ ਕਰਦੀ ਹਾਂ।
ਹਾਂ। ਮੈਮ ਨੇ ਇੱਦਾਂ ਵੀ ਕਿਹਾ ਫਿਰ ਦੁਬਾਰਾ ਵੀ ਬੁਲਾਉਣਾ ਤੁਹਾਨੂੰ ਕਦੇ?
ਮੈਮ ਪਤਾ ਨਹੀਂ, ਮੈਨੂੰ ਕਿਹਾ ਨਹੀਂ ਹੈ।
ਕੋਈ ਪਿੰਡ ਦੇ ਬਾਰੇ ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਦੇ ਨਾਲ, ਮੈਮ ਦੇ ਨਾਲ ਉੱਥੇ ਆਫਿਸ ਦੇ ਵਿੱਚ ਆਪਣੇ ਪਿੰਡ ਬਾਰੇ ਕੁਝ?
ਹਾਂਜੀ, ਕਿਹਾ ਸੀ। ਅਸੀਂ ਸਕੂਲ ਬਾਰੇ ਕਿਹਾ ਸੀ ਕਿ ਮਤਲਬ ਕਿ ਸਕੂਲ ਵਿੱਚ ਗਰਾਊਂਡ ਚਾਹੀਦਾ ਏ ਅਤੇ ਹੁਣ ਮੈਮ ਨੇ ਕੰਮ ਸ਼ੁਰੂ ਵੀ ਕਰਵਾ ਦਿੱਤਾ ਆ।
ਹਾਂ ਹਾਂ,
ਮੈਮ ਨੇ ਕੰਮ ਸ਼ੁਰੂ ਵੀ ਕਰਵਾ ਦਿੱਤਾ ਆ ਅਤੇ ਇੱਥੇ ਛੱਪੜ ਵੀ ਬਣਾਇਆ ਮੈਮ ਨੇ।
ਕਾਹਦਾ?
ਗਰਾਊਂਡ ਦਾ ਕੰਮ ਸਕੂਲ ਵਿੱਚ ਸ਼ੁਰੂ ਕਰਵਾ ਤਾ ਏ ਅਤੇ ਇੱਥੇ ਮੈਮ ਨੇ ਛੱਪੜ ਦੀ ਵੀ ਤਿਆਰੀ ਕਰਵਾਉਣ ਲੱਗੀ।
ਛੱਪੜ ਬਾਰੇ ਵੀ ਤੁਸੀਂ ਕਿਹਾ ਸੀਗਾ?
ਹਾਂਜੀ, ਅਸੀਂ ਕਿਹਾ ਵੀ ਪਿੰਡ ਵਿੱਚ ਛੱਪੜ ਨਹੀਂ ਹੈਗਾ ਅਤੇ ਛੱਪੜ ਵੀ ਮੈਮ ਬਣਵਾ ਦਿਓ, ਅਤੇ ਮੈਮ ਕਹਿੰਦੀ ਕੋਈ ਨਾ, ਮੈਂ ਬਣਵਾ ਦੇਵਾਂਗੀ।
ਕੀ ਕਿਹਾ ਸੀਗਾ? ਹਾਂ ਹਾਂ। ਤੁਹਾਨੂੰ ਕਿੱਥੋਂ ਪਤਾ ਲੱਗਿਆ ਕਿ ਇਹ ਡੀਸੀ ਮੈਡਮ ਉਹਨਾਂ ਨੂੰ ਕਹਿਣੇ ਪੈਂਦੇ ਆ ਇਹ ਵਾਲੇ ਕੰਮ ਤਾਂ ਹੁੰਦੇ ਨੇ?
ਸਾਨੂੰ ਪਤਾ ਲੱਗ ਗਿਆ ਸੀਗਾ।
ਹਾਂ
ਫਿਰ ਮੰਮਾ ਨੂੰ ਮੈਂ ਆ ਕੇ ਦੱਸਿਆ, ਮੰਮਾ ਵੀ ਅਸੀਂ ਵੀ ਬਣ ਸਕਾਂਗੇ। ਮੰਮਾ ਕਹਿੰਦੀ ਹਾਂਜੀ, ਪੜ੍ਹਾਈ ਦੀ ਉਹ ਮਤਲਬ ਕਿ ਵੈਲਿਊ, ਪੜ੍ਹਾਈ ਪਰ ਜਿੰਨਾ ਪੜ੍ਹੋਗੇ ਨਾ ਓਨਾ ਤੁਸੀਂ ਬਣ ਸਕੋਗੇ, ਪੜ੍ਹ ਲਓ ਫਿਰ ਬਣ ਜਿਓ, ਜੇ ਪੜ੍ਹੋਗੇ ਤਾਂ ਬਣੋਗੇ।
ਹਾਂ ਹੂੰ
ਫਿਰ ਮੈਂ ਮੰਮਾ ਨੂੰ ਦੱਸਿਆ, ਮੈਂ ਕਿਹਾ ਮੰਮਾ ਵੀ ਡੀਸੀਪੀ ਮੈਮ ਕੀ ਮਤਲਬ ਕੀ ਕਰਦੇ ਨੇ, ਕੀ ਹੁੰਦਾ ਹੈ, ਕਿਉਂ ਕਹਿੰਦੇ ਆ। ਮੰਮਾ ਕਹਿੰਦੀ ਕਿ ਨਾ ਵੀ ਉਹ ਵੱਡੇ ਅਫਸਰ ਨੇ, ਜੋ ਆਪਾਂ ਕਹੀਏ ਉਹ ਕਰਦੇ ਨੇ ਅਤੇ ਲੁਧਿਆਣੇ ਜ਼ਿਲ੍ਹੇ ਦੇ ਨਾ ਪੂਰੇ ਉਹ ਨੇ ਮਾਲਿਕ।
ਹਾਂ ਹਾਂ, ਸ਼ਾਬਾਸ਼, thank you. ਬੱਚੇ, ਤੁਹਾਡਾ ਕੀ ਨਾਮ ਹੈ?
ਕੋਮਲਦੀਪ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਥਰਡ ਕਲਾਸ 'ਚ ਪੜ੍ਹਦੀ।
ਤੁਸੀਂ ਵੀ ਗਏ ਸੀ ਡੀਸੀ ਮੈਮ ਕੋਲ?
ਹਾਂਜੀ।
ਉੱਥੇ ਜਾ ਕੇ ਕੀ ਕੀਤਾ?
ਅਸੀਂ ਉੱਥੇ ਜਾ ਕੇ ਉਹ ਕੀ ਕਹਿੰਦੇ ਨੇ, ਪਾਣੀ ਪੀਤਾ, ਲੰਚ ਕਰ ਲਿਆ, ਚੋਕਲੇਟਾਂ ਦਿੱਤੀਆਂ ਮੈਮ ਨੇ ਤੇ ਚੋਕਲੇਟਾਂ ਦੇ ਡੱਬੇ ਦਿੱਤੇ।
ਹਾਂ ਹਾਂ, ਹੂੰ।
ਐਨਾ ਕੁਝ।
ਮੈਡਮ ਦੇ ਨਾਲ ਬੈਠੇ ਸੀਗੇ ਚੇਅਰ ਤੇ?
ਹਾਂਜੀ, ਬੈਠੇ ਸੀ।
ਚੇਅਰ ਦੇ ਉੱਤੇ ਬੈਠ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ ਸੀ?
ਬੈਗ ਵੀ ਦਿੱਤੇ ਸੀ ਤੇ ਕਲਰ ਵੀ ਦਿੱਤੇ ਸੀ।
ਹਾਂ, ਜਿਹੜੀ ਚੇਅਰ ਦੇ ਉੱਤੇ ਮੈਡਮ, ਡੀਸੀ ਮੈਡਮ ਆਪ ਬੈਠਦੇ ਆ, ਉਹਦੇ ਉੱਤੇ ਬਿਠਾਇਆ ਸੀ ਤੁਹਾਨੂੰ?
ਹਾਂਜੀ।
ਫਿਰ ਕਿਵੇਂ ਦਾ ਲੱਗਿਆ ਸੀ ਉਦੋਂ?
ਵਧੀਆ।
ਵਧੀਆ ਲੱਗਿਆ। ਬੱਚਿਆਂ ਦੇ ਮਦਰ ਨੇ ਜਿਹੜੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਛੋਟੇ ਛੋਟੇ ਬੱਚੇ ਇੰਨੀ ਛੋਟੀ ਉਮਰ ਦੇ ਵਿੱਚ Deputy Commissioner ਦੇ ਸਾਹਮਣੇ ਉਹਨਾਂ ਦੇ ਨਾਲ ਬਹਿ ਕੇ, ਉਹਨਾਂ ਦੀ ਚੇਅਰ ਦੇ ਉੱਤੇ ਬਹਿ ਕੇ ਆਏ ਹੋ।
ਹਾਂਜੀ ਹਾਂਜੀ ਜੀ, ਬਹੁਤ ਵਧੀਆ ਲੱਗਿਆ ਜੀ।
ਹਾਂ।
ਬੱਚਿਆਂ ਦੇ ਮਨ 'ਚ ਤਮੰਨਾ ਹੈ ਕੁਛ ਬਣਨ ਦੀ। ਦੋਨੋਂ ਬੇਟੀਆਂ ਸਕੂਲ ਤੋਂ ਜਦੋਂ ਆਉਂਦੀਆਂ ਨੇ ਵਾਪਸ ਤਾਂ ਇਹ ਘਰੇ ਛੋਟਾ ਜਿਹਾ ਬਲੈਕ ਬੋਰਡ ਰੱਖਿਆ ਏ, ਉਹਦੇ 'ਤੇ ਮਤਲਬ ਕਿ ਆਪਣਾ ਕੰਮ ਕਰਦੀਆਂ ਨੇ, ਡਿਕਟੇਸ਼ਨ ਵਗੈਰਾ ਇੱਕ ਦੂਜੇ ਨੂੰ ਪੜ੍ਹਾਉਂਦੀਆਂ ਨੇ, ਤਾਂ ਗਲੀ ਮੁਹੱਲੇ ਦੇ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਵੀ ਸਟੱਡੀ ਕਰਵਾਉਂਦੀਆਂ ਨੇ।
ਜੀ।
ਮਤਲਬ ਕਿ ਮਨ 'ਚ ਸ਼ੌਂਕ ਹੈ ਬੱਚਿਆਂ ਦੇ ਕੁਛ ਬਣੀਏ ਮੰਮਾ, ਅਸੀਂ ਕੁਛ ਬਣਨਾ ਏ।
ਹਾਂ।
ਜਦ ਇਹਨਾਂ ਨੇ ਬੰਨ੍ਹ 'ਤੇ ਪਹਿਲੀ ਵਾਰ ਮੈਡਮ ਨੂੰ ਦੇਖਿਆ ਤਾਂ ਇਹ ਮੈਨੂੰ ਘਰੇ ਆ ਕੇ ਕਹਿੰਦੇ, ਮੰਮਾ ਵੀ ਅਸੀਂ ਮੈਡਮ ਵਾਂਗੂ ਬਣ ਸਕਦੇ ਹਾਂ ਅਫਸਰ? ਮੈਂ ਕਿਹਾ ਤੁਸੀਂ ਸਭ ਕੁਛ ਕਰ ਸਕਦੇ ਹੋ, ਤੁਸੀਂ ਆਪਣੇ ਆਪ 'ਤੇ ਮਤਲਬ ਕਿ ਪੂਰਾ ਵਿਸ਼ਵਾਸ ਰੱਖਣਾ ਏ ਅਤੇ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ।
ਹਾਂ। ਹਾਂ।
ਅਤੇ ਫਿਰ ਇਹਨਾਂ ਨੇ ਮੈਡਮ ਨੂੰ ਉੱਥੇ ਡਿਮਾਂਡ ਕੀਤੀ ਸਕੂਲ ਦੇ ਪਲੇਅਗਰਾਊਂਡ ਬਾਰੇ ਅਤੇ ਪਾਰਕ ਬਾਰੇ, ਜੋ ਕੰਮ ਮੈਡਮ ਨੇ ਆਏ ਸੀਗੇ ਸੈਚਰਡੇ ਨੂੰ ਮਾਛੀਵਾੜੇ ਸਾਹਿਬ ਤੋਂ, ਤਾਂ ਉਹਨਾਂ ਨੇ ਕੰਮ ਸ਼ੁਰੂ ਕਰਵਾਇਆ ਏ।
ਜੀ।
ਅਤੇ ਬਾਕੀ ਇਹਨਾਂ ਨੇ ਮੈਡਮ ਨੂੰ ਆਪਣੇ ਮਨ ਦੀ ਜਿਹੜੀ ਗੱਲ ਹੈ, ਹੋਬੀਜ਼ ਦੱਸੀਆਂ ਮੈਡਮ ਨੂੰ, ਤਾਂ ਮੈਡਮ ਬਹੁਤ ਖੁਸ਼ ਹੋਈ ਇਹਦੀਆਂ ਗੱਲਾਂ ਸੁਣ ਕੇ।
ਹਾਂ।
ਅਤੇ ਫਿਰ ਮੈਡਮ ਨੇ ਇਹਨਾਂ ਨੂੰ ਇਨਵਾਈਟ ਕੀਤਾ।
ਜੀ।
ਜਦ ਅਸੀਂ ਉੱਥੇ ਗਏ ਤਾਂ ਸਾਨੂੰ ਬੜੀ ਖੁਸ਼ੀ ਹੋਈ। ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ, ਮੈਂ ਇੰਨੇ ਜੋਗੀ ਹੈ ਨਹੀਂ ਸੀ, ਪਰ ਮੇਰੇ ਬੱਚਿਆਂ ਨੇ, ਮੇਰੇ ਮਾਲਕ ਨੇ ਮੈਨੂੰ ਇਸ ਤੱਕ ਪਹੁੰਚਾਇਆ ਅਤੇ ਰਿਸ਼ਤੇਦਾਰਾਂ, ਭੈਣ ਭਰਾਵਾਂ ਦੇ ਬਹੁਤ ਵਧੀਆ ਕਮੈਂਟਸ ਆ ਰਹੇ ਨੇ।
ਹਾਂ।
ਅਤੇ ਜਦ ਅਸੀਂ ਉੱਥੇ ਗਏ ਤਾਂ ਮੈਡਮ ਨੇ ਬੱਚਿਆਂ ਨੂੰ ਬਹੁਤ ਇੱਜ਼ਤ ਦਿੱਤੀ, ਰਿਸਪੈਕਟ ਕੀਤਾ, ਬੱਚਿਆਂ ਨੂੰ ਸਾਨੂੰ ਦੁਪਹਿਰ ਨੂੰ ਲੰਚ ਵੀ ਕਰਵਾਇਆ, ਤਾਂ ਬਹੁਤ ਵਧੀਆ ਮਤਲਬ ਕਿ ਉਹਨਾਂ ਨੇ ਸਾਨੂੰ ਰਿਸਪੋਂਸ ਦਿੱਤਾ ਵੀ ਅਸੀਂ ਬੱਚਿਆਂ ਦੇ ਨਾਲ ਆ। ਤਾਂ ਮੈਂ ਮੈਡਮ ਦਾ ਮਤਲਬ ਕਿ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਬੱਚਿਆਂ ਦੇ ਜਿਹੜੇ ਮਨ ਦਿਲ ਦੀਆਂ ਗੱਲਾਂ ਨੇ ਉਹ ਸੁਣੀਆਂ ਅਤੇ ਸਮਝੀਆਂ ਅਤੇ ਮੇਰੇ ਬੱਚਿਆਂ ਨੂੰ ਇਨਵਾਈਟ ਕੀਤਾ। ਮੈਡਮ ਨੇ ਸਰਕਾਰੀ ਗੱਡੀ ਭੇਜੀ ਸੀਗੀ, ਜੋ ਸਾਨੂੰ ਘਰੋਂ ਲੈ ਕੇ ਵੀ ਗਈ ਹੈ ਅਤੇ ਘਰੇ ਛੱਡ ਕੇ ਵੀ ਗਈ ਹੈ।
ਹਾਂ।
ਤਾਂ ਮੂਹਰੇ ਮੂਹਰੇ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ ਅਤੇ ਪਿਛਲੀ ਗੱਡੀ ਵਿੱਚ ਅਸੀਂ ਸੀ।
ਹਾਂ।
ਤਾਂ ਮੈਡਮ ਨੇ ਸਾਨੂੰ ਰਸਤੇ ਵਿੱਚ ਦੋ ਵਾਰ ਪੁੱਛਿਆ ਬੱਚਿਆਂ ਨੂੰ ਸੇਫ ਲੈ ਕੇ ਆਉਣਾ ਹੈ ਅਤੇ ਸੇਫ ਹੀ ਛੱਡ ਕੇ ਆਉਣਾ ਹੈ।
ਹਾਂ।
ਅਤੇ ਜਦ ਦੂਸਰੇ ਦਿਨ ਅਸੀਂ ਆਏ ਤਾਂ ਬੇਟੀ ਨੂੰ ਬੁਖਾਰ ਸੀਗਾ, ਤਾਂ ਫਿਰ ਮੈਡਮ ਨੇ ਹਾਲ ਵੀ ਪੁੱਛਿਆ ਮੇਰੀ ਬੇਟੀ ਦਾ।
ਜੀ।
ਅਸੀਂ ਬੜੇ ਧੰਨਵਾਦ ਕਰਦੇ ਹਾਂ ਮੈਡਮ ਦਾ ਬਹੁਤ ਬਹੁਤ। ਜੇ ਅੱਜ ਮੈਡਮ ਨੇ ਬੁਲਾਇਆ ਮੇਰੀਆਂ ਬੇਟੀਆਂ ਨੂੰ ਤਾਂ ਦੇਖੋ ਉਹਨਾਂ ਦਾ ਮਤਲਬ ਕਿ ਜੋ ਸੁਪਨਾ ਸੀਗਾ ਸਾਹਮਣੇ ਆ ਗਿਆ, ਤਾਂ ਇਸ ਕਰਕੇ ਬਹੁਤ ਬਹੁਤ ਧੰਨਵਾਦ।
ਜੀ।
ਅਤੇ ਬਾਕੀ ਉੱਥੇ ਜਦ ਅਸੀਂ ਗਏ ਤਾਂ ਦਫ਼ਤਰ ਵਿੱਚ ਬੈਠੇ ਤਾਂ ਮੈਡਮ ਦੇ ਨਾਲ ਮੇਰੀ ਦੋਨਾਂ ਬੇਟੀਆਂ ਨੇ ਬਹੁਤ ਵਧੀਆ ਗੱਲਬਾਤ ਕੀਤੀ। ਤਾਂ ਇਹਨਾਂ ਨੇ ਆਪਣੇ ਦੁਬਾਰਾ ਫਿਰ ਮੈਮ ਨੇ ਪੁੱਛਿਆ ਇਹਨਾਂ ਤੋਂ ਉਹੀ ਸਵਾਲ ਜੋ ਬੰਨ੍ਹ 'ਤੇ ਪੁੱਛੇ ਸੀਗੇ, ਇਹਨਾਂ ਨੇ ਦੱਸੇ ਮੈਡਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ। ਸਕੂਲ ਦੇ ਗਰਾਊਂਡ ਬਾਰੇ, ਉੱਥੇ ਛੱਪੜ ਬਾਰੇ ਵੀ ਗੱਲ ਹੋਈ ਸੀਗੀ, ਤਾਂ ਮੈਡਮ ਨੇ ਉਹ ਵੀ ਕਿਹਾ ਨੋਟ ਕਰ ਲਓ। ਤਾਂ ਬਾਕੀ ਇਹ ਮੈਡਮ ਦਾ ਨੇਚਰ ਬਹੁਤ ਵਧੀਆ ਹੈ, ਉਹ ਹਰ ਗੱਲ 'ਤੇ ਪੂਰੇ ਤਰੀਕੇ ਦੇ ਨਾਲ ਮਤਲਬ ਕਿ ਧਿਆਨ ਦਿੰਦੇ ਨੇ ਅਤੇ ਸਭ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ ਅਤੇ ਜੋ ਮਤਲਬ ਕਿ ਆਪਣੇ ਅੱਜ ਪੂਰੇ ਲੁਧਿਆਣੇ ਦੇ ਮਾਲਕ ਨੇ, ਰਾਜ ਕਰ ਰਹੇ ਨੇ। ਅਸੀਂ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ। Thank you ਜੀ।
ਇੱਕ ਬੜਾ ਵੱਡਾ ਅਹੁਦਾ ਹੁੰਦਾ ਡੀਸੀ ਦਾ, Deputy Commissioner ਦਾ ਅਹੁਦਾ ਅਕਸਰ ਆਪਾਂ ਦੇਖਦੇ ਹਾਂ।
ਹਾਂਜੀ। ਹਾਂਜੀ।
ਇੱਕ ਅਜਿਹੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆ ਕੇ ਛੋਟੇ ਜਿਹੇ ਬੱਚਿਆਂ ਨੂੰ ਆਪਣੇ ਕੋਲ ਬੁਲਾਉਣਾ, ਉਹਨਾਂ ਨੂੰ ਜਿਵੇਂ ਬੱਚਿਆਂ ਨੇ ਦੱਸਿਆ ਕਿ ਸਾਨੂੰ 2 ਘੰਟੇ ਲਈ ਜਾਂ 2 ਘੰਟੇ ਲਈ ਸਾਨੂੰ ਡੀਸੀ ਤੱਕ ਬਣਾ ਦਿੱਤਾ ਗਿਆ, ਆਪਣੀ ਚੇਅਰ ਤੇ ਬਿਠਾਇਆ ਗਿਆ।
ਹਾਂਜੀ। ਹਾਂਜੀ। ਹਾਂਜੀ।
ਕਿਵੇਂ ਦੇਖਦੇ ਹੋ ਤੁਸੀਂ ਉਸ ਚੀਜ਼ ਨੂੰ, ਕਿਵੇਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਦੇਖਦੇ ਹਾਂ। ਦੇਖੋ ਮੈਡਮ ਨੂੰ ਕੁਝ ਦਿਖਿਆ ਮੇਰੀਆਂ ਬੇਟੀਆਂ ਵਿੱਚ ਤਾਂ ਤਾਂ ਹੀ ਉਹਨਾਂ ਨੇ ਬੁਲਾਇਆ। ਮੈਡਮ ਕਹਿ ਰਹੇ ਸੀ ਬੱਚੇ ਉੱਥੇ ਹੋਰ ਵੀ ਸੀਗੇ ਕਾਫੀ ਸਾਰੇ, ਬਟ ਇਹਨਾਂ ਬੱਚੀਆਂ ਨੇ ਮੇਰੇ ਨਾਲ ਗੱਲ ਕੀਤੀ ਬਹੁਤ ਵਧੀਆ ਤਰੀਕੇ ਦੇ ਨਾਲ, ਮੈਨੂੰ ਆਪਣੇ ਦਿਲ ਦੀ ਗੱਲ ਦੱਸੀ। ਸਭ ਤੋਂ ਵੱਡੀ ਗੱਲ ਹੈ ਜਿਹੜੀ ਪਿੰਡ ਬਾਰੇ ਗੱਲ ਕੀਤੀ, ਨਹੀਂ ਤਾਂ ਕੋਈ ਕਿਸੇ ਨੇ ਨਹੀਂ ਕੀਤੀ ਅੱਜ ਤੱਕ, ਇਹਨਾਂ ਬੱਚੀਆਂ ਨੇ ਕਰਕੇ ਦਿਖਾਇਆ। ਜਦੋਂ ਮੈਡਮ ਦੀ ਚੇਅਰ ਤੇ ਮੇਰੀਆਂ ਬੇਟੀਆਂ ਬੈਠੀਆਂ ਤੇ ਉਸ ਟਾਈਮ ਮੈਨੂੰ ਬਹੁਤ ਵਧੀਆ ਫੀਲ ਹੋਇਆ, ਤਾਂ ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ। ਵੱਡੀ ਬੇਟੀ ਦਾ ਸੁਪਨਾ ਹੈ ਵੱਡੀ ਅਫਸਰ ਬਣਨ ਦਾ, ਛੋਟੀ ਬੇਟੀ ਕਹਿੰਦੀ ਮੰਮਾ ਟੀਚਰ ਬਣਨਾ ਇੰਗਲਿਸ਼ ਦੀ। ਤਾਂ ਅਸੀਂ ਆਪਣੇ ਬੱਚਿਆਂ ਦਾ ਪੂਰਾ ਸਾਥ ਦੇਵਾਂਗੇ, ਤਾਂ ਅਸੀਂ ਮੈਡਮ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਤਾਂ ਬਿਲਕੁਲ ਜੀ, ਅਸੀਂ ਉਹਨਾਂ ਛੋਟੀਆਂ-ਛੋਟੀਆਂ ਬੱਚੀਆਂ ਗੁਰਲੀਨ ਕੌਰ ਤੇ ਕੋਮਲਦੀਪ ਕੌਰ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਹੜੀਆਂ ਪਿਛਲੇ ਦਿਨੀ Deputy Commissioner Ludhiana madam Sakshi Sahni ਉਹਨਾਂ ਨੂੰ ਮਿਲ ਕੇ ਆਏ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠ ਕੇ ਆਏ ਨੇ, ਗੱਲਬਾਤ ਕਰਕੇ ਆਏ ਨੇ ਆਪਣੇ ਪਿੰਡ ਦੇ ਬਾਰੇ ਵੀ। ਅਕਸਰ ਕਿਹਾ ਜਾਂਦਾ ਕਿ ਛੋਟੇ ਬੱਚੇ, ਜੋ ਛੋਟੇ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ, ਜੋ ਉਹਨਾਂ ਦੇ ਪੇਰੈਂਟਸ ਸਿਖਾਉਂਦੇ ਨੇ, ਬੱਚੇ ਉਵੇਂ ਦੇ ਹੀ ਬਣਦੇ ਨੇ। ਤਾਂ ਇਹਨਾਂ ਛੋਟੇ-ਛੋਟੇ ਬੱਚਿਆਂ ਦੀ ਤੁਸੀਂ ਉਮਰ ਦੇਖ ਸਕਦੇ ਹੋ, ਮਹਿਜ਼ ਛੋਟੇ ਜਿਹੇ ਨੇ ਹਜੇ, ਪੰਜਵੀਂ ਤੇ ਤੀਸਰੀ ਕਲਾਸ ਦੇ ਵਿੱਚ ਇਹ ਪੜ੍ਹਦੇ ਨੇ, ਜਿਨ੍ਹਾਂ ਦੇ ਸੁਪਨੇ ਸੀਗੇ। ਪਿੰਡ ਦੇ ਵਿੱਚ Deputy Commissioner ਮੈਡਮ ਪਹੁੰਚਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ, ਕੀ ਨਾਮ ਹੈ ਤੁਹਾਡਾ, ਕੀ ਬਣਨਾ ਚਾਹੁੰਦੇ ਹੋ? ਇੱਕ ਦੇ ਬੱਚੇ ਨੇ ਦੱਸਿਆ ਕਿ ਮੈਂ ਟੀਚਰ ਬਣਨਾ ਚਾਹੁੰਦੀ ਹਾਂ, ਇੱਕ ਨੇ ਦੱਸਿਆ ਕਿ ਮੈਂ ਇੱਕ ਵੱਡੀ ਅਫਸਰ ਬਣਨਾ ਚਾਹੁੰਦੀ ਹਾਂ। ਤਾਂ ਉਸ ਚੀਜ਼ ਤੋਂ ਇੰਪ੍ਰੈਸ ਹੋ ਕੇ Deputy Commissioner ਜਿਹੜੇ ਨੇ Sakshi Sawhney ਹੋਣੀ, ਉਹ ਇਹਨਾਂ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾਉਂਦੇ ਨੇ, ਉੱਥੇ ਜਾ ਕੇ ਆਪਣੀ ਚੇਅਰ ਦੇ ਉੱਤੇ ਬਿਠਾਉਂਦੇ ਨੇ, ਕੰਮਕਾਰ ਦੇ ਬਾਰੇ ਇਹਨਾਂ ਨੂੰ ਦੱਸਦੇ ਨੇ। ਜੇ ਸੁਪਨਾ ਹੋਵੇ ਕੁਝ ਬਣਨ ਦਾ ਕਿ ਮੈਂ ਵੱਡਾ ਹੋ ਕੇ ਕੁਝ ਬਣਨਾ ਹੈ, ਤਾਂ ਜ਼ਰੂਰ ਉਹ ਮਿਹਨਤ ਹੈ ਜਿਹੜੀ ਉਹ ਫਲ ਜ਼ਰੂਰ ਦਿਖਾਉਂਦੀ ਹੈ, ਉਹ ਵੱਡੀ ਹੋ ਕੇ ਜ਼ਰੂਰ ਕੁਝ ਨਾ ਕੁਝ ਜ਼ਰੂਰ ਬਣਦਾ ਹੈ। ਤਾਂ ਇਹ ਬੱਚੇ ਵੀ ਜੇ ਇੰਨੀ ਕੁ ਉਮਰ ਦੇ ਵਿੱਚ ਇਹਨਾਂ ਨੂੰ ਇੰਨੀ ਨੌਲੇਜ ਹੈ, ਅਜਿਹੀਆਂ ਗੱਲਾਂ ਇਹ ਇੱਕ Deputy Commissioner, ਇੱਕ ਜ਼ਿਲ੍ਹੇ ਦੇ ਮਾਲਕ ਦੇ ਸਾਹਮਣੇ, ਜ਼ਿਲ੍ਹੇ ਦੇ ਡੀਸੀ ਦੇ ਸਾਹਮਣੇ ਬੈਠ ਕੇ ਜੇ ਇੰਨੀਆਂ ਗੱਲਾਂ ਕਰ ਸਕਦੇ ਨੇ, ਤਾਂ ਨੋਰਮਲ ਜਿਹੀ ਗੱਲ ਹੈ ਕਿ ਇਹ ਪੜ੍ਹਾਈ ਦੇ ਵਿੱਚ ਵੀ ਬੜਾ ਵਧੀਆ ਪੜ੍ਹਦੇ ਹੋਣਗੇ। ਇਹਨਾਂ ਦੇ ਪੇਰੈਂਟਸ ਨੇ ਇਹਨਾਂ ਨੂੰ ਬੜੀ ਵਧੀਆ ਗੱਲਾਂ ਸਿਖਾਈਆਂ ਹੋਣਗੀਆਂ ਕਿ ਕਿਸ ਤਰ੍ਹਾਂ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ, ਤਾਂ ਹੀ ਇਹਨਾਂ ਨੂੰ ਇਹ ਮੌਕਾ ਮਿਲਿਆ ਕਿ ਇਹ Deputy Commissioner ਦੇ ਸਾਹਮਣੇ ਬਹਿ ਕੇ ਗੱਲਬਾਤ ਕਰਕੇ ਆਏ ਨੇ। ਤੇ ਆਪਣੇ ਪਿੰਡ ਦੀ ਮੇਨ ਗੱਲ ਜਿਹੜੀ ਹੈ ਕਿ ਆਪਣੇ ਪਿੰਡ ਦੇ ਬਾਰੇ ਇਹਨਾਂ ਨੇ ਸਕੂਲ ਦੇ ਬਾਰੇ ਵੀ ਮੰਗ ਕੀਤੀ ਹੈ Deputy Commissioner ਤੋਂ, ਤੇ ਇੱਕ ਪਿੰਡ ਦਾ ਛੱਪੜ, ਉਹਦੇ ਬਾਰੇ ਵੀ ਮੰਗ ਕੀਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਵੱਡੇ ਹੋ ਕੇ ਸੱਚਮੁੱਚ ਦੇ ਵਿੱਚ ਇਹ ਬੇਟੀ ਇੱਕ ਵੱਡੀ ਅਫਸਰ ਤੇ ਇੱਕ ਟੀਚਰ ਬਣਦੀ ਹੈ ਜਾਂ ਨਹੀਂ ਬਣਦੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 Channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਹੋ
ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।